ਲੋਕਾਂ ਦੀ ਖੈਰ ਮੰਗਣ ਤੇ ਖੁਸ਼ੀਆਂ 'ਚ ਸ਼ਾਮਿਲ ਹੋਣ ਵਾਲੇ ਮਹੰਤ ਤੇ ਹੋਇਆ ਹਮਲਾ। ਜੀ ਹਾਂ, ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਘੁੰਮਣ ਕਲਾਂ ਦੇ ਅਧੀਨ ਪੈਂਦੇ ਪਿੰਡ ਵੱਡੇ ਘੁੰਮਣ ਤੋਂ ਸਾਹਮਣੇ ਆਇਆ ਹੈ, ਜਿੱਥੇ ਮਹੰਤ ਮਮਤਾ ਦੇ ਉੱਤੇ ਉਸਦੇ ਚੇਲੇ ਵੱਲੋਂ ਆਪਣੇ ਸਾਥੀਆਂ ਸਮੇਤ ਘਰ ਅੰਦਰ ਵੜ ਕੇ ਹਮਲਾ ਕਰ ਦਿੱਤਾ ਗਿਆ। ਇਸ ਹਮਲੇ ਦੌਰਾਨ ਹਮਲਾਵਰ ਚੇਲਾ 10 ਤੋਲੇ ਸੋਨਾ ਤੇ 4 ਲੱਖ ਦੀ ਨਕਦੀ ਲੈ ਕੇ ਮੌਕੇ ਤੋਂ ਫਰਾਰ ਹੋ ਗਿਆ ਹੈ। ਇਸ ਹਮਲੇ ਦੀ CCTVFootage ਸਾਹਮਣੇ ਆਈ ਹੈ, ਜੋ ਤੇਜ਼ੀ ਨਾਲ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਜ਼ਖਮੀ ਮਹੰਤ ਨੇ ਹਮਲੇ ਦਾ ਕਾਰਨ ਦੱਸਦਿਆਂ ਕਿਹਾ ਹੈ ਕਿ ਉਸ ਦਾ ਚੇਲਾ ਤੇ ਉਸ ਦੇ ਸਾਥੀ ਚਾਹੁੰਦੇ ਸਨ ਕਿ ਉਸ ਨੂੰ ਖਤਮ ਕੀਤਾ ਜਾਵੇ ਤੇ ਉਸ ਦੇ ਅਧੀਨ ਪੈਂਦੇ ਇਲਾਕੇ ਨੂੰ ਆਪਣੇ ਅਧੀਨ ਲੈਣਾ ਚਾਹੁੰਦੇ ਸੀ। ਜ਼ਖਮੀ ਮਹੰਤ ਤੇ ਉਸ ਦੇ ਸਾਥੀਆਂ ਨੇ ਇਨਸਾਫ ਦੀ ਗੁਹਾਰ ਲਗਾਉਂਦਿਆਂ ਕਿਹਾ ਹੈ ਕਿ ਹਮਲਾਵਰਾਂ ਨੂੰ ਕਾਬੂ ਕਰਕੇ ਬਣਦੀ ਸਖਤ ਸਜ਼ਾ ਦਿੱਤੀ ਜਾਵੇ।
ਮੇਰਾ ਨਾਮ ਮਮਤਾ ਜੀ, ਵੱਡੇ ਘੁੰਮਣ ਕਲਾਂ ਰਹਿੰਦੇ ਜੇ। ਗੱਲ ਹੋਈ ਜੀ, ਗੱਲ ਕੋਈ ਨਹੀਂ ਹੋਈ। ਇਹ ਮੈਨੂੰ ਲੁੱਟ ਮਾਰ ਕਰਦੇ ਪਏ, ਕੋਈ ਚਾਬੀਆਂ ਮੰਗਦੇ ਸੀ, ਮੈਂ ਚਾਬੀਆਂ ਨੀ ਦਿੱਤੀਆਂ, ਇਹ ਮੈਨੂੰ ਕੁੱਟਣ ਲੱਗ ਪਏ। ਇੱਕ ਚੇਲਾ ਤੇ ਇੱਕ ਮੁੰਡਾ ਸੀ ਮੇਰੇ ਕੋਲ ਰਹਿੰਦਾ, ਉਹਦਾ ਨਾਮ ਮੁੰਨਾ ਜੇ ਤੇ ਇੱਕ ਦਾ ਨਾਮ ਰੋਜ਼ ਵਾ। ਜਿਹੜਾ ਬਾਬਾ ਦਾ ਨਾਮ ਰੋਜ਼ ਵਾ, ਮੁੰਡੇ ਦਾ ਨਾਮ ਮੁੰਨਾ ਵਾ। ਮੈਨੂੰ ਬਹੁਤ ਮਾਰਿਆ, ਮੇਰੇ ਲੱਤਾਂ ਮਾਰੀਆਂ ਛਾਤੀ ਦੇ ਵਿੱਚ, ਆ ਵੇਖ ਮੇਰੇ ਆ ਵੀ ਜ਼ਖਮੀ ਹੋਏ ਜੇ, ਆ ਜ਼ਖਮ ਹੋਏ ਆ, ਉਂਗਲ ਤੇ ਲੱਗਾ, ਮੇਰੇ ਵਾਲ ਪੁੱਟੇ ਗਏ ਆ, ਬਹੁਤ ਮਾਰੇ, ਇੱਕ ਚ ਲੱਤਾਂ ਮਾਰੀਆਂ ਵਾ। ਮੈਨੂੰ ਹੋਸ਼ ਆਈ, ਮੇਰਾ ਸਮਾਨ ਵੀ ਲੈ ਗਏ ਕੱਢ ਕੇ। ਮੇਰੇ ਕੋਲ 10 ਤੋਲੇ ਸੋਨਾ ਸੀ, 4 ਕੁ ਲੱਖ ਰੁਪਈਆ ਮੇਰੇ ਲੈ ਗਏ ਕੱਢ ਕੇ ਵਿੱਚੋਂ। ਇਹਨੇ ਬਹੁਤ ਜ਼ੁਲਮ ਕੀਤਾ ਮੇਰੇ ਉੱਤੇ। ਇਲਾਕੇ ਲੋਕੇ ਦਾ ਹੀ ਜੇ ਇਹ ਮਰ ਜੇਗੀ ਤੇ ਇਲਾਕਾ ਮਿਲ ਜੇਗਾ ਸਾਨੂੰ, ਠੀਕ ਜੇ। ਇਸੇ ਮਾਰੇ ਮੈਨੂੰ ਮਾਰਨ ਕੁੱਟਣ ਡੇ ਸੀ। ਵੀਡੀਓ ਹੈਗੀ, ਵੀਡੀਓ ਵੀ ਹੈਗੀ ਸਾਡੇ ਕੋਲ, ਉਹ ਵੀ ਅਫਸਰਾਂ ਨੂੰ ਵਿਖਾਵਾਂਗੇ ਅਸੀਂ, ਵੀਡੀਓ ਵੀ ਹੈਗੀ। ਹਾਂ, ਇਹ ਤੋਂ ਪਹਿਲਾਂ ਮੈਨੂੰ ਗੋਲੀਆਂ ਦਿੰਦੇ ਰਹੇ ਨਸ਼ੇ ਦੀਆਂ। ਹਾਂਜੀ, ਇਹ ਦੂਜਾ ਫਿਰ ਮੈਨੂੰ ਮਾਈਆਂ ਨੇ ਕਹਿ ਕੂ ਕੇ, ਆਪਣੇ ਮੇਰੇ ਜੀਆਂ ਨੇ ਕਹਿ ਕੂ ਕੇ ਮਾਫੀਨਾਮਾ ਦਵਾ ਤਾ ਵੀ ਚੱਲ ਮਾਫ ਕਰ ਦੇ ਸਾਡੇ ਕਹਿਣ ਤੇ ਇੱਕ ਵਾਰੀ ਵਾਰ ਲਾ। ਚਲ ਮੈਂ ਵਾਰ ਲਿਆ। ਇਹ ਮੈਨੂੰ ਗੋਲੀਆਂ ਦਿੰਦੇ, ਤਿੰਨ ਤਿੰਨ ਚਾਰ ਚਾਰ ਪੰਜ ਪੰਜ ਗੋਲੀਆਂ ਨਸ਼ੇ ਦੀਆਂ ਪਾ ਕੇ ਦਿੰਦੇ ਰਹੇ ਸੀ ਮੈਨੂੰ ਪਹਿਲਾਂ। ਉਦੋਂ ਘਰ ਕੋਈ ਇੱਕ ਮੈਂ ਸਾਂ ਤੇ ਦੋਨੇ ਜਣੇ ਇਹ ਸੀ, ਇੱਕ ਚੇਲਾ ਮੇਰਾ, ਇੱਕ ਮੁੰਡਾ ਤੇ ਇੱਕ ਹੋਰ ਅੰਨਾ ਜਿਹਾ ਮੁੰਡਾ ਉਹ ਰਹਿੰਦਾ ਵਾ। ਤੇ ਮਿਸਤਰੀ ਮੇਰੇ ਕੋਠੇ ਤੇ ਲੱਗੇ ਸੀ। ਇੱਕ ਕੰਮ ਵਾਲਾ ਮੁੰਡਾ ਕੋਠੇ ਤੇ ਗਿਆ, ਫਿਰ ਉਹਨੇ ਕਿਹਾ ਵੀ ਥੱਲੇ ਮਾਈ ਨੂੰ ਮਾਰਨ ਲੱਗੇ, ਥੱਲੇ ਆ। ਫਿਰ ਉਹਨਾਂ ਆ ਕੇ ਮੈਨੂੰ ਛਡਵਾਇਆ ਉਹਨਾਂ ਨੇ। ਇਹ ਸੱਤ ਜਣਿਆਂ ਨੇ ਛਡਵਾਇਆ ਮੈਨੂੰ, ਇਹ ਇਕੱਲੇ ਦੋਨੇ ਜਣੇ ਨਹੀਂ ਮੈਨੂੰ ਛੱਡਦੇ ਹੈਗੇ। ਬਾਕੀ ਵੀਡੀਓ 'ਚ ਪ੍ਰੂਫ ਪਿਆ ਵਾ। ਹੋਰ ਬਾਕੀ ਇਹ ਮੇਰੇ ਘਰ 'ਚੋਂ ਮੇਰੇ ਜਾਇਦਾਦ 'ਚੋਂ ਸਭ ਤੋਂ ਬੇਦਖਲ ਇਹਨੂੰ ਮੈਂ ਕਰ ਰਹੇ ਹਾਂ ਆਪਾਂ, ਠੀਕ ਜੇ। ਕੰਪਲੇਂਟ ਵੀ ਕਰਾਈ ਆ, ਫਿਰ ਸਾਰਾ ਹੀ ਹੋਇਆ ਵਾ, ਆਪਣੇ ਮੈਡੀਕਲ ਹੋਇਆ ਸਾਰਾ ਕੁਛ। ਇਨਸਾਫ ਮੰਗਦੇ ਆ ਜਿਹੜਾ ਮੇਰੇ ਨਾਲ ਇੰਨਾ ਜ਼ੁਲਮ ਕੀਤਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਜਦੋਂ ਮੈਨੂੰ ਮਾਰਿਆ ਕੁੱਟਿਆ, ਫਿਰ ਇਹਨਾਂ ਕੈਮਰੇ ਬੰਦ ਕਰਕੇ ਫਿਰ ਇਹਨਾਂ ਨੇ ਸਮਾਨ ਕੱਢਿਆ ਵਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਹਾਂਜੀ, ਪਤਾ ਨਹੀਂ ਜੀ ਕਿੱਥੇ ਗਏ ਕਿੱਥੇ ਨਹੀਂ, ਮੇਰਾ ਤਾਂ ਕਤਲ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਹਾਂਜੀ, ਬਹੁਤ ਜ਼ਿਆਦਾ ਮਾਰਿਆ ਮੈਨੂੰ, ਮਾਰ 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 ਮੁੜ ਕੇ ਸੁੱਟ ਗਏ ਸੀ ਮੈਨੂੰ। ਇਹ ਤਾਂ ਮੈਨੂੰ ਬਾਹਰ ਠੇਕੇ ਵਾਲਾ ਸੀ, ਉਹ ਆਇਆ, ਉਹਨੇ ਫਿਰ ਮੈਨੂੰ ਚੁੱਕਿਆ, ਉਹਨੇ ਮੈਨੂੰ ਹਸਪਤਾਲ ਲਿਆਂਦਾ। ਹਾਂਜੀ, ਬਾਕੀ ਗਵਾਹ ਵੀ ਹੈਗੇ ਤੇ ਸਾਰੇ ਹੈਗੇ ਮੇਰੇ ਕੋਲ, ਗਵਾਹ ਵੀ ਬੈਠੇ ਤੇ ਸਾਰੇ ਜਣੇ।
ਹਾਂਜੀ, ਬਸ ਮੇਰੀ ਇਹੋ ਦਰਖਾਸਤ ਵਾ, ਮੈਨੂੰ ਇਨਸਾਫ ਚਾਹੀਦਾ ਸਰਕਾਰ ਕੋਲ।
ਮੈਂ ਮੰਗਲੀ ਬਾਬਾ ਸਨ ਆਫ ਲੱਭੋ ਬਾਬਾ, ਮਲਾਵੇ ਦੀ ਕੋਠੀ, ਬਟਾਲਾ। ਹਾਂਜੀ, ਇਹ ਮੇਰੇ ਗੁਰ ਭਾਈ ਨੇ, ਮੇਰੇ ਗੁਰੂ ਦੇ ਚੇਲੇ ਨੇ। ਹਾਂਜੀ, ਸਾਨੂੰ ਕੱਲ ਪਤਾ ਲੱਗਾ ਕੋਈ 10 11 ਵਜੇ ਦੇ ਨਾਲ ਇਹਨਾਂ ਦੇ ਚੇਲਿਆਂ ਨੇ, ਇੱਕ ਡਰਾਈਵਰ ਮੁੰਡਾ ਜਿਹੜਾ ਨਾਲ ਢੋਲਕ ਮਾਸਟਰ ਆ, ਉਹਨਾਂ ਨੇ ਬਹੁਤ ਮਾਰ ਕਟਾਈ ਕੀਤੀ ਇਹਨਾਂ ਨੂੰ। ਹਾਂਜੀ, ਤੇ ਪਿੰਡ ਦੇ ਲੋਕਾਂ ਨੇ ਆਣ ਕੇ ਇਹਨਾਂ ਨੂੰ ਦਾਖਲ ਕਰਵਾਇਆ ਵਾ। ਇਹਨਾਂ ਦੀ ਬਹੁਤ ਮਾੜੀ ਹਾਲਤ ਸੀਗੀ ਮਮਤਾ ਬਾਬੇ ਦੀ। ਇਹਨਾਂ ਨੂੰ ਉਹਨਾਂ ਤੋਂ ਜਾਨ ਦਾ ਖਤਰਾ ਵਾ ਜੀ, ਕਿਸ ਟਾਈਮ ਵੀ ਇਹਨੂੰ ਮਾਰ ਸਕਦੇ ਆ। ਇਹਦੀ ਪ੍ਰਾਪਰਟੀ ਵੇਖ ਕੇ, ਇਹਦੀ ਜਾਇਦਾਦ ਦੇਖ ਕੇ, ਇਹਦਾ ਇਲਾਕਾ ਦੇਖ ਕੇ ਉਹ ਨਹੀਂ ਜੀਣ ਦਿੰਦੇ ਜੀ ਇਹਨੂੰ। ਹਾਂਜੀ, ਵੀਡੀਓ ਸੇ ਕੱਢੀਆਂ, ਬਹੁਤ ਮਾਰੇ ਹਨ, ਵੀਡੀਓ ਪਈਆਂ ਸਾਡੇ ਕੋਲ, ਅਸੀਂ ਦਿਖਾਵਾਂਗੇ ਪੁਲਿਸ ਪ੍ਰਸ਼ਾਸਨ ਨੂੰ, ਅਸੀਂ ਪੇਸ਼ ਕਰਾਂਗੇ ਵੀਡੀਓ CCTV ਕੈਮਰੇ ਦੀਆਂ, ਉਹਨਾਂ ਨੂੰ ਪੇਸ਼ ਕਰਾਂਗੇ ਜੀ। ਤੇ ਬਾਕੀ ਇਨਸਾਫ ਦਿਵਾਇਆ ਜਾਵੇ ਜੀ ਇਹਨੂੰ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ।
ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਦੀਪਕ ਲੋਪਾ ਹੈ। ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤੋਂ ਪੰਜਾਬ ਦਾ ਸੈਕਟਰੀ ਹਾਂ। ਅੱਜ ਸਾਨੂੰ ਬੜਾ ਹੀ ਸੁਣ ਕੇ ਦੁੱਖ ਲੱਗਾ ਕਿ ਜਿਹੜੇ ਸਾਡੇ ਸਮਾਜ ਵਿੱਚ ਵਿਚਰਦੇ ਨੇ ਬਾਬੇ, ਜੋ ਸਾਡੇ ਪਿੰਡਾਂ ਦੇ ਵਿੱਚ ਵਧਾਈਆਂ ਲੈ ਕੇ ਆਪਣਾ ਗੁਜ਼ਾਰਾ ਕਰਦੇ ਸੀ, ਉਹਨਾਂ ਦਾ ਇੱਕ ਸ਼ਖਸ, ਇਹਨਾਂ ਦੇ ਵਿੱਚੋਂ ਹੀ ਕੰਮ ਕਰਦੇ ਸੀ, ਦੋ ਸ਼ਖਸ ਇਹਨਾਂ ਦੀ ਮਾਰ ਕੁਟਾਈ ਕਰਕੇ ਉਹਨਾਂ ਕੋਲ ਪੈਸਾ ਖੋਹ ਕੇ ਲੈ ਗਏ ਆ, ਜਿੰਨਾ ਵੀ ਸੋਨਾ ਸੀ ਖੋਹ ਕੇ ਲੈ ਗਏ ਆ। ਅੱਜ ਤੁਸੀਂ ਵੇਖ ਰਹੇ ਹੋ ਉਹਨਾਂ ਦੇ ਹਾਲਾਤ, ਜਿਸ ਤਰ੍ਹਾਂ ਉਹ ਮੰਜੇ ਦੇ ਉੱਤੇ ਪਏ ਨੇ। ਚਲੋ, ਕਾਨੂੰਨੀ ਕਾਰਵਾਈ ਅਸੀਂ ਉਹਨਾਂ ਤੇ ਕਰਾਵਾਂਗੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ। ਜੋ ਵੀ ਸਾਡੇ ਵੱਲੋਂ ਹੋਏਗੀ, ਅਸੀਂ ਪੂਰੀ ਆਪਣਾ ਬਾਬਿਆਂ ਦੇ ਨਾਲ ਆ। ਦੇਖੋ ਜੀ, ਸਮਾਜ ਦੇ ਵਿੱਚ ਇੱਕ ਜਿਹੜੀ ਨਾ ਸਿਸਟਮ ਹੀ ਇਹੋ ਜਿਹਾ ਚੱਲ ਗਿਆ, ਕੋਈ ਚੇਲੇ ਗੁਰੂ ਵਾਲਾ ਕੰਮ ਹੀ ਨਹੀਂ ਰਹਿ ਗਿਆ। ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਚੇਲਿਆਂ ਜਿਹੜੇ ਪੈ ਜਾਂਦੇ ਆ ਨਾ, ਇਹ ਬਾਬਿਆਂ ਨੂੰ ਮੈਂ ਇੱਕ ਸਲਾਹ ਦੇਣਾ ਚਾਹੁੰਦਾ ਕਿ ਇਹਨਾਂ ਦਾ ਇੱਕ ਐਫੀਡੇਵਿਟ ਬਣਾਓ। ਐਫੀਡੇਵਿਟ ਬਣਾ ਕੇ ਉਹਨਾਂ ਦੇ ਪੂਰਾ ਪ੍ਰੋਪਰ ਉਹਨਾਂ ਦੇ ਆਧਾਰ ਕਾਰਡ ਲੈ ਕੇ ਉਹਨਾਂ ਦੇ ਪਿਛੋਕੜ ਦਾ ਸਾਈਨ ਕਰਵਾਏ ਜਾਣ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਹੀ ਭਿਆਨਕ ਆ। ਮੈਂ ਦੱਸਣਾ ਚਾਹੁੰਦਾ ਹਾਂ ਇਹ ਬਾਬਿਆਂ ਨੂੰ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤੁਹਾਡੇ ਨਾਲ ਆ। ਕੋਈ ਵੀ ਕਾਨੂੰਨੀ ਕਾਰਵਾਈ ਤੁਹਾਨੂੰ ਕਰਨ ਦੀ ਲੋੜ ਨਹੀਂ, ਗਲੋਬਲ ਐਕਸ਼ਨ ਕਮੇਟੀ ਆਪ ਕਰਾਏਗੀ।
ਮੇਰਾ ਨਾਮ ਸਰਜੀਤ ਜੀ, ਘੁੰਮਣ ਕਲਾਂ ਪਿੰਡ ਜੀ। ਗੱਲ ਹੀ ਰਾਜ ਮਿਸਤਰੀ ਦਾ ਕੰਮ ਕਰਦੇ ਜੇ, ਬਾਬਾ ਜੀ ਘਰ ਕੰਮ ਕਰਨ ਦੇ, ਕੋਠੇ ਦੇ ਉੱਪਰ ਡਬਲ ਸਟੋਰੀ ਇੱਕ ਕਮਰਾ ਬਣਾਉਂਦੇ ਤੇ ਇਹਨਾਂ ਦੇ ਵਿੱਚ ਕੋਈ ਅਣਬਣ ਇਦਾਂ ਦੀ ਹੋਈ, ਪਤਾ ਨਹੀਂ ਲੱਗਾ ਸਾਨੂੰ। ਤੇ ਇਹ ਬੇਟਾ ਕੰਮ ਕਰਦਾ ਜੀ ਉਹਨਾਂ ਦੇ ਘਰ, ਤੇ ਇਹਨੇ ਸਾਨੂੰ ਆਵਾਜ਼ ਦਿੱਤੀ ਕਿ ਹੱਥੋਂ ਪਾਈ ਦੇ ਵਿੱਚ ਕੰਮ ਹੋ ਗਿਆ ਵਾ, ਤੁਸੀਂ ਆ ਕੇ ਥੱਲੇ ਛਡਾ ਦਿਓ। ਤੇ ਜਦੋਂ ਆਏ ਆ, ਥੱਲੇ ਪਹੁੰਚੇ ਆ ਤੇ ਬਾਬਾ ਜੀ ਨੂੰ ਕੁੱਟ ਰਹੇ ਸੀ, ਲੱਤਾਂ ਮਾਰ ਰਹੇ ਸੀ ਇਹਨਾਂ ਦੇ, ਦੋ ਜਣੇ ਸੀ। ਹਾਂਜੀ, ਇਹਨਾਂ ਨੂੰ ਛਡਾਇਆ, ਫਿਰ ਅਸੀਂ ਛਡਾ ਕੇ ਇਹਨਾਂ ਨੂੰ ਸਗੋਂ ਅਸੀਂ ਅੰਦਰ ਖੜਿਆ। ਕਾਫੀ ਜ਼ਿਆਦਾ ਮਤਲਬ ਮਾੜੀ ਹਾਲਤ ਸੀ, ਬੇਹੋਸ਼ ਹੋ ਗਏ ਸੀ, ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ, ਪਤਾ ਨਹੀਂ ਜੇ ਲੱਗਾ, ਉਸੇ ਵੇਲੇ ਭੱਜ ਗਏ। ਬਾਅਦ ਵਿੱਚ ਫਿਰ ਅਸੀਂ ਮਤਲਬ ਲਾਗੇ ਜਿੰਨੇ ਵੀ ਜਾਣੇ ਸੀ ਸਾਰਿਆਂ ਨੂੰ ਦੱਸਿਆ, ਲਾਗੋਂ ਆਵਾਜ਼ ਮਾਰੀ ਵੀ ਆਹ ਮਤਲਬ ਗੱਲਬਾਤ ਹੋ ਗਈ ਆ ਤੇ ਤੁਸੀਂ ਆਓ, ਅਸੀਂ ਤੇ ਕੰਮ ਕਰਨ ਦੇ, ਸਾਨੂੰ ਤੇ ਪਤਾ ਨਹੀਂ ਵੀ ਕੀ ਬਣਿਆ। ਫਿਰ ਬਾਅਦ ਵਿੱਚ ਉਹ ਲਾਗੇ ਆਪਣੇ ਠੇਕੇ ਵਾਲੇ ਭਾਜੀ ਆ, ਉਹ ਵੀ ਆਏ ਘਰ, ਉਹਨਾਂ ਨੂੰ ਮਾਈ ਥੋੜਾ ਜਿਹਾ ਹੋਸ਼ ਦੇ ਵਿੱਚ ਆਏ, ਤੇ ਉਹਨਾਂ ਨੂੰ ਨਾ ਮਿਲਣ ਗਏ, ਉਹਨਾਂ ਨੂੰ ਦੱਸਿਆ ਇਹਨਾਂ ਨੇ ਵੀ ਮੈਨੂੰ ਮਾਰਿਆ ਵਾ। ਉਹ ਜਦੋਂ ਫੇਰ ਵਾਪਸੀ ਘਰ ਦੇ ਵਿੱਚ ਆਏ ਤੇ ਫੇਰ ਬੇਹੋਸ਼ ਹੋ ਗਏ, ਫਿਰ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ, ਮੂੰਹ ਵਿੰਗਾ ਹੋ ਗਿਆ। ਫਿਰ ਉਹ ਭਾਜੀ ਗੱਡੀ ਸਟਾਰਟ ਕਰਕੇ ਤੇ ਉਹ ਹੀ ਲੈ ਕੇ ਇਹਨਾਂ ਨੂੰ ਹਸਪੀਟਲ ਦੇ ਵਿੱਚ ਆਏ ਨੇ।
ਸਾਨੂੰ ਮੰਗਲੀ ਮਹੰਤ ਬਟਾਲੇ ਨੇ ਦਰਖਾਸਤ ਦਿੱਤੀ ਆ ਕਿ ਉਹਦੇ ਚੇਲੇ ਮਮਤਾ ਮਹੰਤ ਨੂੰ ਉਹਨਾਂ ਦੇ ਗਾੜੀ, ਉਹ ਇੱਕੋ ਜਗ੍ਹਾ ਹੀ ਰਹਿੰਦੇ ਆ ਤੇ ਉੱਥੇ ਕਮਰੇ 'ਚ ਇਹਨਾਂ ਦਾ ਕੋਈ ਝਗੜਾ ਹੋਇਆ, ਮਾਰ ਕੁਟਾਈ ਕੀਤੀ ਆ ਤੇ ਕਾਰਵਾਈ ਕੀਤੀ ਜਾਵੇ। ਇਹਦੀ ਆਪਾਂ ਕਾਰਵਾਈ ਕਰ ਰਹੇ ਹਾਂ। ਵੀਡੀਓ ਸਿਟੀ ਸਾਨੂੰ ਨਹੀਂ ਉਹਨਾਂ ਕੋਈ ਪੇਸ਼ ਕੀਤੀ। ਨਹੀਂ, ਮੈਂ ASI Kulwinder Singh ਨੂੰ ਮਾਰਕ ਕੀਤੀ ਦਰਖਾਸਤ, ਉਹ ਜਾ ਕੇ ਵੇਖ ਰਹੇ ਮੌਕੇ ਤੇ।